ਪਿਆਰੇ ਪੰਜਾਬੀਓ, ਮੇਰੇ ਵੱਲੋਂ, ਯਾਨੀ ਅਲੀ ਇਮਰਾਨ ਚੱਠਾ ਵੱਲੋਂ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਤੇ ਅਸਲਾਮ ਅਲੈਕੁਮ। ਦੋਸਤੋ, ਸੱਜਣੋ, ਅੱਜ ਮਾਂ ਬੋਲੀ ਦਿਹਾੜ ਦਾ ਦਿਨ ਹੈ। ਇੰਟਰਨੈਸ਼ਨਲ ਜਿਹੜਾ ਹੈ ਉਹ ਮਦਰ ਲੈਂਗੁਏਜ ਡੇ ਕਹਿਲਾਂਦਾ ਹੈ ਤੇ ਦੁਨੀਆ ਦਾ ਹਰ ਬੰਦਾ ਆਪਣੀ ਮਾਂ ਬੋਲੀ ਨੂੰ ਪ੍ਰੈਫਰ ਕਰਦਾ ਹੈ, ਉਹਨੂੰ ਤਰਜੀਹ ਦਿੰਦਾ ਹੈ, ਉਹਦੇ 'ਚ ਗੱਲ ਕਰਦਾ ਹੈ। ਬਦਕਿਸਮਤੀ ਇਹ ਹੈ ਕਿ ਸਾਡੇ ਸੰਤਾਲੀ ਤੋਂ ਬਾਅਦ ਇਸ ਪਾਸੇ ਜਿਹੜੇ ਲਹਿੰਦੇ ਪੰਜਾਬ ਦੇ ਦੋਸਤਾਂ ਨੇ ਅ, ਜਿਹੜਾ ਹੈ ਕੁਝ ਪੰਜਾਬੀ ਬੋਲਣਾ ਘੱਟ ਕਰਤੀ, ਜਾਂ ਉਹ ਚੜ੍ਹਦੇ ਪੰਜਾਬ ਦੇ ਵੀ ਦੋਸਤਾਂ ਨੇ ਕੁਝ ਜ਼ਿਆਦਾ ਹੀ ਅੰਗਰੇਜ਼ੀ ਨੂੰ ਫਰੋਗ ਦੇਣਾ ਸ਼ੁਰੂ ਕਰਤਾ, ਕੁਝ ਵਧਾਉਣਾ ਸ਼ੁਰੂ ਕਰਤਾ। ਹਰ ਜ਼ਬਾਨ ਸਿੱਖਣੀ ਚਾਹੀਦੀ ਹੈ, ਸਿੱਖਣੀ ਚਾਹੀਦੀ ਹੈ, ਬਹੁਤ ਅੱਛੀ ਗੱਲ ਹੈ ਔਰ ਸਿੱਖੋ ਵੀ, ਲੇਕਿਨ ਆਪਣੀ ਮਾਂ ਬੋਲੀ ਜਿਹੜੀ ਹੈ ਉਹਨੂੰ ਹਮੇਸ਼ਾ ਇੱਜ਼ਤ ਦੇਈਦੀ ਹੈ, ਉਹਦੀ ਵੱਡੋਂ ਦੀ ਗੱਲ ਕਰੀਦੀ ਹੈ, ਉਹਦੀ ਪ੍ਰੈਫਰੈਂਸ ਦੇਖੀ ਦੀ। ਘਰ 'ਚ ਮਾਂ ਬੋਲੀ ਬੋਲੀ ਦੀ ਹੈ, ਦੋਸਤਾਂ ਨਾਲ ਮਾਂ ਬੋਲੀ ਬੋਲੀ ਦੀ ਹੈ। ਜਿੱਥੇ ਲੋੜ ਪਵੇ ਤੁਸੀਂ ਦੂਜੀ ਜ਼ਬਾਨਾਂ ਦਾ ਵੀ ਇਸਤੇਮਾਲ ਕਰ ਸਕਦੇ ਹੋ, ਲੇਕਿਨ ਤਰਜੀਹ ਜਿਹੜੀ ਹੈ ਉਹ ਮਾਂ ਬੋਲੀ ਨੂੰ ਦੇਣੀ ਚਾਹੀਦੀ ਹੈ। ਮੇਰੀ ਤੁਹਾਡੇ ਸਾਰੇ ਦੋਸਤਾਂ ਦੇ ਅੱਗੇ ਬੇਨਤੀ ਹੈ ਕਿ ਬਰਾਏ ਮਿਹਰਬਾਨੀ ਆਪਣੇ ਘਰ 'ਚ ਮਾਂ ਬੋਲੀ ਬੋਲੋ, ਆਪਣੇ ਦੋਸਤਾਂ ਨਾਲ ਮਾਂ ਬੋਲੀ ਯਾਨੀ ਪੰਜਾਬੀ ਬੋਲੋ, ਪੰਜਾਬੀ ਦਾ ਪ੍ਰਚਾਰ ਕਰੋ, ਪੰਜਾਬੀ 'ਚ ਲਿਖੋ, ਪੰਜਾਬੀ 'ਚ ਪੜ੍ਹੋ, ਤਾਂ ਕਿ ਸਰਕਾਰਾਂ ਤੇ ਵੀ ਇਹ ਪ੍ਰੈਸ਼ਰ ਪੈ ਸਕੇ ਔਰ ਸਰਕਾਰਾਂ ਜਿਹੜੀਆਂ ਨੇ ਉਹ ਇਹ ਫੈਸਲਾ ਲੈ ਸਕਣ। ਅ, ਜਿਸ ਤਰ੍ਹਾਂ ਪੰਜਾਬ ਹਕੂਮਤ ਦੀ ਮਰੀਅਮ ਸਰਕਾਰ ਨੇ, ਅ, ਮੈਡਮ ਨੇ ਵਾਅਦਾ ਕੀਤਾ ਹੈ ਕਿ ਅਸੀਂ ਪੰਜਾਬੀ ਨੂੰ ਅ, ਜਿਹੜਾ ਹੈ ਪ੍ਰਾਇਮਰੀ ਤੋਂ ਲੈ ਕੇ ਮੈਟ੍ਰਿਕ ਤੱਕ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਉਹਨੂੰ ਰਾਇਜ ਕਰਾਂਗੇ, ਯਾਨੀ ਉਹਨੂੰ ਉਹਦਾ ਉਹਨੂੰ ਤਾਲੀਮੀ ਜ਼ਬਾਨ ਬਣਾਵਾਂਗੇ। ਮੇਰੀ ਬੇਨਤੀ ਹੈ ਮੈਡਮ ਮਰੀਅਮ ਨਵਾਜ਼ ਸ਼ਰੀਫ ਕੋਲੋਂ, ਜਿਹੜੇ ਮੁੱਖ ਮੰਤਰੀ ਨੇ ਪੰਜਾਬ ਦੇ, ਕਿ ਅਗਰ ਸਿੰਧੀ ਬੱਚਾ ਜਿਹੜਾ ਹੈ ਸਿੰਧੀ 'ਚ ਪੜ੍ਹ ਸਕਦਾ, ਬਲੋਚੀ ਬਲੋਚੀ 'ਚ ਪੜ੍ਹ ਸਕਦਾ, ਪਖਤੂਨ ਪਸ਼ਤੋ 'ਚ ਪੜ੍ਹ ਸਕਦਾ, ਤੇ ਪੰਜਾਬ ਦੇ ਬੱਚਿਆਂ ਨੇ ਕੀ ਕਸੂਰ ਕੀਤਾ ਹੈ? ਇਹ ਦੁਨੀਆ ਮੰਨਦੀ ਹੈ ਕਿ ਪੰਜਾਬੀ ਹੋਵੇ ਜਾਂ ਸਿੰਧੀ ਹੋਵੇ ਜਾਂ ਬਲੋਚੀ ਹੋਵੇ ਜਾਂ ਕਿਸੇ ਹੋਰ ਨਸਲ ਦਾ ਬੰਦਾ ਹੋਵੇ, ਉਹ ਆਪਣੀ ਜ਼- ਮਾਦਰੀ ਜ਼ਬਾਨ 'ਚ ਬਿਹਤਰ ਤਾਲੀਮ ਹਾਸਲ ਕਰ ਸਕਦਾ ਹੈ। ਤੁਸੀਂ ਵੀ ਪੰਜਾਬੀ ਹੋ, ਪੰਜਾਬ ਨੇ ਤੁਹਾਨੂੰ ਇੱਜ਼ਤ ਦਿੱਤੀ ਹੈ, ਪੰਜਾਬ ਨੇ ਤੁਹਾਨੂੰ ਰਾਜ ਦਿੱਤਾ ਹੈ। ਪੰਜਾਬੀਆਂ ਦੀ ਇੱਕ ਨਿੱਕੀ ਜਿਹੀ ਮੰਗ ਹੈ ਕਿ ਸਾਡੀ ਮਾਂ ਬੋਲੀ ਜਿਹੜੀ ਹੈ ਉਹਨੂੰ ਸਾਡਾ ਜ਼ਰੀਆ ਤਾਲੀਮ ਬਣਾ ਦਿਓ। ਅੱਜ ਦੀ ਦਿਹਾੜ ਤੇ ਮੈਂ ਅ, ਪੂਰੇ ਪੰਜਾਬ ਵਾਸੀਆਂ ਨੂੰ, ਲਹਿੰਦੇ ਤੇ ਚੜ੍ਹਦੇ ਨੂੰ ਔਰ ਦੁਨੀਆ ਦੇ ਜਿੱਥੇ ਜਿੱਥੇ ਪੰਜਾਬੀ ਨੇ, ਉਹਨਾਂ ਨੂੰ ਮਤਲਬ ਰਿਕੁਐਸਟ ਕਰਾਂਗਾ, ਬੇਨਤੀ ਕਰਾਂਗਾ ਉਹਨਾਂ ਅੱਗੇ ਕਿ ਉਹ ਆਪਣੀ ਮਾਂ ਬੋਲੀ ਨੂੰ ਜਿਹੜਾ ਹੈ ਉਹ ਅਹਿਮੀਅਤ ਦੇਣ, ਆਪਣੇ ਬੱਚਿਆਂ ਨਾਲ ਮਾਂ ਬੋਲੀ ਕਰਨ, ਮਾਂ ਬੋਲੀ 'ਚ ਗੁਫ਼ਤਗੂ ਕਰਨ, ਮਾਂ ਬੋਲੀ 'ਚ ਗੱਲਬਾਤ ਕਰਨ। ਔਰ ਦੂਸਰੀ ਅਹਿਮ ਗੱਲ ਕਿ ਪੰਜਾਬ ਦੀ ਰਹਿਤਲ ਬਹਿਤਲ ਜਿਹੜੀ ਹੈ, ਪੰਜਾਬ ਦੇ ਜਿਹੜੇ ਜ਼ਿੰਦਗੀ ਗੁਜ਼ਾਰਨ ਦੇ ਅਤਵਾਰ ਨੇ, ਉਹ ਆਪਣੇ ਬੱਚਿਆਂ ਨੂੰ ਜ਼ਰੂਰ ਦੱਸਣ ਤਾਂ ਕਿ ਉਹ ਇੱਕ ਅੱਛੇ ਪੰਜਾਬੀ ਬਣ ਸਕਣ। ਬਹੁਤ ਸ਼ੁਕਰੀਆ ਜੀ।